ਪਿਸ਼ਾਬ ਉੱਪਰ ਟੈਕਸ, ਜਾਣੀ ਤੁਹਾਨੂੰ ਯੂਰੀਨ ਪਾਸ ਕਰਨ ਉੱਤੇ ਵੀ ਟੈਕਸ ਦੇਣਾ ਪੈਂਦਾ ਸੀ। ਮਤਲਬ ਜੇਕਰ ਤੁਸੀਂ ਪਿਸ਼ਾਬ ਕਰ ਰਹੇ ਹੋ ਤਾਂ ਤੁਹਾਨੂੰ ਅਜਿਹੇ ਦੇ ਵਿੱਚ ਟੈਕਸ ਦੇਣਾ ਪੈਂਦਾ ਸੀ। ਅੱਜ ਅਸੀਂ ਮੰਨਦੇ ਹਾਂ ਵੀ ਅਜਿਹਾ ਨਹੀਂ ਹੋ ਸਕਦਾ ਕਿ ਸਾਡੇ ਯੂਰੀਨ ਪਾਸ ਕਰਨ ਉੱਤੇ ਟੈਕਸ ਲੱਗੇ, ਤੇ ਸ਼ਾਇਦ ਅੱਜ ਦੇ ਸਮੇਂ ਇਹ ਮੁਮਕਿਨ ਵੀ ਨਹੀਂ ਆ, ਪਰ ਇਤਿਹਾਸ ਦੇ ਵਿੱਚ ਅਜਿਹਾ ਸਮਾਂ ਸੀ ਜਦੋਂ ਯੂਰੀਨ ਨੂੰ ਪਾਸ ਕਰਨ ਦੇ ਉੱਤੇ ਤੁਹਾਡੇ ਤੋਂ ਟੈਕਸ ਲਿਆ ਜਾਂਦਾ ਸੀ, ਔਰ ਇਹ ਸੱਚ ਗੱਲ ਹੈ। ਪਿਸ਼ਾਬ ਦੇ ਉੱਤੇ ਟੈਕਸ ਲਗਾਉਣ ਦਾ ਇੱਕ ਕਾਰਨ ਵੀ ਸੀ ਤੇ ਪਿਸ਼ਾਬ ਉੱਪਰ ਬਹੁਤ ਵੱਡੀ ਮਾਤਰਾ ਦੇ ਵਿੱਚ ਟੈਕਸ ਆ ਜਿਹੜਾ ਉਹ ਕਲੈਕਟ ਕੀਤਾ ਜਾਂਦਾ ਸੀ ਇਤਿਹਾਸ ਦੇ ਵਿੱਚ। ਤੇ ਜਿਸ ਸਮੇਂ ਇਹ ਟੈਕਸ ਲਗਾਇਆ ਗਿਆ ਸੀ ਨਾ, ਉਸ ਸਮੇਂ ਯੂਰੀਨ ਜਾਂ ਫਿਰ ਪਿਸ਼ਾਬ ਦੇ ਤੋਂ ਕੁਝ ਕੰਮ ਵੀ ਲਿਆ ਕਰਦੇ ਸੀ ਲੋਕ, ਯਾਨੀ ਕਿ ਇਸ ਨੂੰ ਐਵੇਂ ਹੀ ਟੈਕਸ ਨਹੀਂ ਸੀ ਲਗਾਇਆ ਗਿਆ। ਤੇ ਅੱਜ ਦੇ ਟਾਈਮ ਦੇ ਵਾਂਗ ਜਿਵੇਂ ਬਾਜ਼ਾਰਾਂ ਦੇ ਵਿੱਚ ਤੇਲ, ਸਬਜ਼ੀਆਂ ਜਾਂ ਫਿਰ ਕੋਈ ਹੋਰ ਚੀਜ਼ ਖਰੀਦਣ ਦੇ ਉੱਤੇ ਸਾਨੂੰ ਟੈਕਸ ਦੇਣਾ ਪੈਂਦਾ, ਬਿਲਕੁਲ ਇਸੇ ਤਰੀਕੇ ਦੇ ਨਾਲ ਯੂਰੀਨ ਪਾਸ ਕਰਨ ਦੇ ਉੱਤੇ ਵੀ ਟੈਕਸ ਲੱਗਿਆ ਕਰਦਾ ਸੀ। ਇਹ ਟੈਕਸ ਲਗਾਇਆ ਗਿਆ ਸੀ ਰੋਮ ਦੇ ਵਿੱਚ। ਤੇ ਇਹ ਗੱਲ ਨੋਟ ਕਰਨ ਵਾਲੀ ਆ ਕਿ ਰੋਮਨ ਲੋਕਾਂ ਦਾ ਅੱਜ ਦੇ ਲੋਕਾਂ ਦੇ ਪ੍ਰਤੀ ਜਿਹੜਾ ਨਜ਼ਰੀਆ, ਉਸ ਤੋਂ ਬਿਲਕੁਲ ਅਲੱਗ ਨਜ਼ਰੀਆ ਰੱਖਦੇ ਸੀ ਉਹ ਪਿਸ਼ਾਬ ਦੇ ਬਾਰੇ ਵਿੱਚ। ਤਾਂ ਹੀ ਤਾਂ ਉਹਨਾਂ ਲੋਕਾਂ ਦੇ ਦੁਆਰਾ ਟੈਕਸ ਆ ਜਿਹੜਾ ਉਹ ਲੈਤਾ ਜਾਂਦਾ ਸੀ ਪਿਸ਼ਾਬ ਦੇ ਉੱਤੇ ਵੀ। ਅੱਜ ਅਸੀਂ ਪਿਸ਼ਾਬ ਨੂੰ ਗੰਦਗੀ ਮੰਨਦੇ ਆ ਤੇ ਉਸ ਨੂੰ ਟਾਇਲਟ ਦੇ ਵਿੱਚ ਬਹਾ ਆਉਣੇ ਆ। ਹਮੇਸ਼ਾ ਹੀ ਅਸੀਂ ਦੇਖਿਆ ਹੋਊ ਕਿ ਕੰਧਾਂ ਦੇ ਨਾਲ ਹੀ, ਇੰਡੀਆ ਦੇ ਵਿੱਚ ਤਾਂ ਬਹੁਤ ਹੀ ਬੁਰਾ ਹਾਲ ਆ ਕਿ ਅਜਿਹਾ ਕੀਤਾ ਜਾਂਦਾ, ਪਰ ਰੋਮਨ ਕਾਲ ਦੇ ਵਿੱਚ ਪਿਸ਼ਾਬ ਦੀ ਅਜਿਹੀ ਮਾਲੀ ਹਾਲਤ ਨਹੀਂ ਸੀ, ਮੰਦੀ ਹਾਲਤ ਨਹੀਂ ਸੀ, ਬਲਕਿ ਇਹ ਕਾਫੀ ਜ਼ਿਆਦਾ ਯੂਜ਼ਫੁਲ ਚੀਜ਼ ਹੋਇਆ ਕਰਦੀ ਸੀ। ਉਸ ਸਮੇਂ ਪੈਸੇ ਦੇ ਬਾਰੇ ਵਿੱਚ ਕਿਹਾ ਜਾਂਦਾ ਸੀ ਕਿ ਪੈਸੇ ਦੀ ਬਦਬੂ ਨਹੀਂ ਆਉਂਦੀ, ਤੇ ਇਸੇ ਵਜ੍ਹਾ ਦੇ ਕਾਰਨ ਪਿਸ਼ਾਬ ਵੀ ਇੰਨਾ ਜ਼ਿਆਦਾ ਵਰਤਿਆ ਜਾਂਦਾ ਸੀ, ਇਕੱਠਾ ਕੀਤਾ ਜਾਂਦਾ ਸੀ। ਉਸ ਸਮੇਂ ਦੇ ਸਮਰਾਟ ਨੀਰੋ ਤੇ ਵੈਸਪੀਸੀਅਨ ਦੇ ਦੁਆਰਾ ਇਸ ਉੱਤੇ ਟੈਕਸ ਲਗਾ ਦਿੱਤਾ ਗਿਆ ਸੀ, ਇਸੇ ਰੀਜਨ ਦੇ ਕਾਰਨ ਕਿ ਉਸ ਦੇ ਬਾਅਦ ਦੇ ਲੋਕ ਆ ਜਿਹੜੇ ਉਹ ਪਿਸ਼ਾਬ ਨੂੰ ਇੱਕ ਗੰਦਗੀ ਨਹੀਂ ਸੀ ਮੰਨਦੇ। ਤੇ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਪ੍ਰਾਚੀਨ ਰੋਮ ਦੇ ਵਿੱਚ ਅਜਿਹਾ ਕੀਤਾ ਜਾਂਦਾ ਸੀ ਤੇ ਉਹ ਲੋਕ ਇਸ ਨੂੰ ਗੰਦਗੀ ਨਹੀਂ ਸੀ ਮੰਨਦੇ। ਬੇਸ਼ੱਕ ਅੱਜ ਅਸੀਂ ਇਸ ਨੂੰ ਫਲੱਸ਼ ਕਰ ਦਿੰਦੇ ਹਾਂ ਬਿਨਾਂ ਸੋਚੇ ਸਮਝੇ, ਤੇ ਉਹਨਾਂ ਲੋਕਾਂ ਦੇ ਲਈ ਕਾਫੀ ਯੂਜ਼ਫੁਲ ਚੀਜ਼ ਹੋਇਆ ਕਰਦੀ ਸੀ। ਦਰਅਸਲ ਯੂਰੀਨ ਦੇ ਵਿੱਚ ਕੁਝ ਖਾਸ ਤਰੀਕੇ ਦੇ ਖਣਿਜ ਹੁੰਦੇ ਨੇ, ਜਿਵੇਂ ਕਿ ਫਾਸਫੋਰਸ ਜਾਂ ਫਿਰ ਪੋਟਾਸ਼ੀਅਮ, ਤੇ ਰੋਮਨ ਮੰਨਦੇ ਸੀ ਵੀ ਇਹ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਸਾਡੇ ਦੰਦਾਂ ਨੂੰ ਚਿੱਟਾ ਕਰ ਸਕਦੀਆਂ ਨੇ, ਤੇ ਇਸੇ ਵਜ੍ਹਾ ਦੇ ਕਾਰਨ ਇਸ ਨੂੰ ਐਜ਼ ਏ ਮਾਊਥ ਵਾਸ਼ ਵਰਤਿਆ ਜਾਂਦਾ ਸੀ ਤੇ ਟੁੱਥਪੇਸਟ ਦੇ ਵਿੱਚ ਵੀ ਇਸ ਨੂੰ ਮਿਊਸਸ ਦੇ ਨਾਲ ਮਿਲਾ ਕੇ ਜਿਹੜਾ ਉਹ ਯੂਜ਼ ਕੀਤਾ ਜਾਂਦਾ ਸੀ ਤਾਂ ਕਿ ਇਸ ਦੇ ਨਾਲ ਆਪਣੇ ਦੰਦਾਂ ਨੂੰ ਚਿੱਟਾ ਕੀਤਾ ਜਾ ਸਕੇ। ਤੁਹਾਨੂੰ ਇਹ ਜਾਣ ਕੇ ਵੀ ਹੈਰਾਨੀ ਹੋਊਗੀ ਕਿ ਯੂਰੀਨ ਨੂੰ ਇੰਨਾ ਜ਼ਿਆਦਾ ਪ੍ਰਭਾਵਸ਼ਾਲੀ ਮੰਨਿਆ ਜਾਂਦਾ ਸੀ ਆਪਣੇ ਦੰਦਾਂ ਦੇ ਲਈ ਤੇ ਮੂੰਹ ਦੇ ਲਈ ਕਿ ਇਹ ਸਾਫ਼ ਰੱਖਦਾ ਜਾਂ ਫਿਰ ਦੰਦਾਂ ਨੂੰ ਚਿੱਟੇ ਰੱਖਦਾ, ਕਿ 17ਵੀਂ ਸਦੀ ਤੱਕ ਵੀ ਯੂਰੀਨ ਆ ਜਿਹੜਾ ਉਹ ਬਹੁਤ ਜ਼ਿਆਦਾ ਮਹੱਤਵਪੂਰਨ ਟੁੱਥਪੇਸਟ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਰਿਹਾ ਹੈ। ਤੇ ਇਸ ਤੋਂ ਇਲਾਵਾ ਰੋਮਨ ਕਾਲ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਪਿਸ਼ਾਬ ਸੀ ਜਾਂ ਫਿਰ ਯੂਰੀਨ ਸੀ, ਉਹ ਜਿਹੜਾ ਉਹ ਪੁਰਤਗਾਲ ਤੋਂ ਮੰਗਵਾਇਆ ਜਾਂਦਾ ਸੀ ਤੇ ਮੰਨਿਆ ਜਾਂਦਾ ਸੀ ਕਿ ਜਿਹੜਾ ਪੁਰਤਗਾਲ ਤੋਂ ਆਉਣ ਵਾਲਾ ਯੂਰੀਨ ਆ ਉਹ ਸਭ ਤੋਂ ਜ਼ਿਆਦਾ ਵਧੀਆ ਕੁਆਲਿਟੀ ਦਾ ਹੁੰਦਾ ਤੇ ਇਹ ਸਭ ਤੋਂ ਜ਼ਿਆਦਾ ਵਧੀਆ ਰਹਿੰਦਾ ਸਾਡੇ ਦੰਦਾਂ ਦੇ ਲਈ।
ਹੁਣ ਬਹੁਤ ਸਾਰੇ ਲੋਕ ਅਜਿਹੇ ਵੀ ਹੋਣਗੇ ਜਿਹੜੇ ਵੀਡੀਓ ਨੂੰ ਸੁਣਦੇ ਵਕਤ ਇਹ ਗੱਲ ਕਹਿ ਰਹੇ ਹੋਣਗੇ ਕਿ ਪਿਸ਼ਾਬ ਨੂੰ ਐਜ਼ ਏ ਮਾਊਥ ਵਾਸ਼ ਵਰਤਣਾ ਜਿਹੜਾ ਉਹ ਬਹੁਤ ਜ਼ਿਆਦਾ ਘਟੀਆ ਤੇ ਬੇਵਕੂਫਾਨਾ ਗੱਲ ਹੈ, ਇਸ ਨੂੰ ਅਜਿਹਾ ਕਰਨ ਦੇ ਲਈ ਸੋਚਣਾ ਵੀ ਬੇਵਕੂਫਾਨਾ ਗੱਲ ਅੱਜ ਦੇ ਸਮੇਂ ਮੰਨੀ ਜਾ ਸਕਦੀ ਹੈ। ਪਰ ਅਸਲ ਦੇ ਵਿੱਚ ਅੱਜ ਦੀ ਸਾਇੰਸ ਵੀ ਕਹਿੰਦੀ ਹੈ ਕਿ ਪਿਸ਼ਾਬ ਦੇ ਵਿੱਚ ਜਿਹੜਾ ਉਹ ਅਮੋਨੀਆ ਹੁੰਦਾ ਤੇ ਇਹ ਅੱਜ ਦੇ ਸਾਡੇ ਘਰਾਂ ਦੇ ਵਿੱਚ ਵਰਤੇ ਜਾਣ ਵਾਲੇ ਜਿਹੜੇ ਕਲੀਨਰ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ। ਤੇ ਅਜਿਹਾ ਕਰਨ ਦੇ ਲਈ ਜੇਕਰ ਤੁਸੀਂ ਕੁਝ ਯੂਰੀਨ ਹੈ ਜਿਹੜਾ ਉਸ ਨੂੰ ਇਕੱਠਾ ਕਰੋ ਤਾਂ ਉਸ ਤੋਂ ਬਾਅਦ ਉਸ ਨੂੰ ਖੁੱਲੀ ਹਵਾ ਦੇ ਵਿੱਚ ਤੇ ਧੁੱਪੇ ਛੱਡ ਦਿਓ ਤਾਂ ਉਸ ਦੇ ਵਿੱਚ ਕੁਝ ਸਮੇਂ ਬਾਅਦ ਅਮੋਨੀਆ ਬਣਨਾ ਸਟਾਰਟ ਹੋ ਜਾਂਦਾ ਤੇ ਇਹ ਕਾਫੀ ਜ਼ਿਆਦਾ ਚੰਗਾ ਹੁੰਦਾ ਕੁਝ ਕੰਮਾਂ ਦੇ ਲਈ। ਤੇ ਇਸੇ ਹੀ ਵਜ੍ਹਾ ਦੇ ਕਾਰਨ ਪਿਸ਼ਾਬ ਨੂੰ ਕੁਝ ਅਜਿਹੀਆਂ ਚੀਜ਼ਾਂ ਦੇ ਲਈ ਵਰਤਿਆ ਜਾਂਦਾ ਸੀ, ਯੂਰੀਨ ਨੂੰ ਸਾਡੇ ਨੂੰ, ਕਿ ਤੁਸੀਂ ਅੱਜ ਸੋਚ ਕੇ ਘਬਰਾ ਜਾਓਗੇ ਕਿ ਅਜਿਹੀਆਂ ਚੀਜ਼ਾਂ ਰੋਮਨ ਕਾਲ ਦੇ ਵਿੱਚ ਵੀ ਹੋਇਆ ਕਰਦੀਆਂ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਦੋ ਤਿੰਨ ਚੀਜ਼ਾਂ ਲਈ ਖਾਸ ਤੌਰ ਤੇ ਵਰਤਿਆ ਜਾਂਦਾ ਸੀ। ਸਭ ਤੋਂ ਪਹਿਲੇ ਸੀ ਦੰਦਾਂ ਨੂੰ ਸਾਫ਼ ਕਰਨ ਦੇ ਲਈ ਤੇ ਮੰਨਿਆ ਜਾਂਦਾ ਸੀ ਕਿ ਦੰਦਾਂ ਨੂੰ ਇਹ ਚਿੱਟਾ ਕਰ ਦਿੰਦਾ ਹੈ। ਦੂਸਰੇ ਨੰਬਰ ਦੀ ਚੀਜ਼ ਹੈ ਕੱਪੜਿਆਂ ਨੂੰ ਧੋਣ ਦੇ ਲਈ ਵੀ ਯੂਰੀਨ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਸੀ। ਤੇ ਤੀਸਰੇ ਨੰਬਰ ਦੇ ਉੱਤੇ ਸਫਾਈ ਏਜੰਟ ਦੇ ਤੌਰ ਦੇ ਉੱਤੇ ਕੁਝ ਕੱਪੜਿਆਂ ਨੂੰ ਰੰਗਣ ਦੇ ਲਈ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਸੀ। ਆਮ ਲੋਕ ਸੀ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਜਾਂ ਫਿਰ ਛੋਟੀਆਂ-ਛੋਟੀਆਂ ਜਗ੍ਹਾਵਾਂ ਦੇ ਉੱਤੇ ਵੀ ਯੂਰੀਨ ਹੈ ਜਿਹੜਾ ਇਸ ਨੂੰ ਇਕੱਠਾ ਕਰਦੇ ਸੀ ਤੇ ਇਸ ਤੋਂ ਇਲਾਵਾ ਯੂਰੀਨ ਹੈ ਜਿਹੜਾ ਉਸ ਨੂੰ ਵੱਡੇ-ਵੱਡੇ ਪਬਲਿਕ ਟਾਇਲਟਸ ਦੇ ਵਿੱਚੋਂ ਵੀ ਇਕੱਠਾ ਕੀਤਾ ਜਾਂਦਾ ਸੀ ਤੇ ਫਿਰ ਇਹਨਾਂ ਨੂੰ ਕੁਝ ਰਸਾਇਣਿਕ ਪ੍ਰਕਿਰਿਆਵਾਂ ਦੇ ਵਿੱਚੋਂ ਵੀ ਲੰਘਾਇਆ ਜਾਂਦਾ ਸੀ, ਜਿਸ ਦੀ ਵਜ੍ਹਾ ਦੇ ਕਾਰਨ ਇਹ ਕਾਫੀ ਜ਼ਿਆਦਾ ਸਾਫ਼ ਵੀ ਹੋ ਜਾਇਆ ਕਰਦਾ ਸੀ ਤੇ ਇਸ ਦੇ ਵਿੱਚੋਂ ਬਦਬੂ ਵੀ ਘੱਟ ਆਉਂਦੀ ਸੀ। ਤੇ ਇਹਨਾਂ ਸਥਾਨਕ ਟਾਇਲਟਸ ਦੀ ਵਜ੍ਹਾ ਦੇ ਕਾਰਨ ਤੇ ਇਸ ਟੈਕਸ ਦੀ ਵਜ੍ਹਾ ਦੇ ਕਾਰਨ ਉੱਥੋਂ ਦੇ ਸਥਾਨਕ ਲੋਕਾਂ ਦੇ ਦੁਆਰਾ ਉੱਥੋਂ ਦੇ ਰਾਜੇ ਦੇ ਨਾਂ ਦੇ ਉੱਤੇ ਹੀ ਇਹਨਾਂ ਪਬਲਿਕ ਟਾਇਲਟਸ ਨੂੰ ਜਿਹੜਾ ਵੈਸਪੇਸੀਅਨ ਕਹਿਣਾ ਸ਼ੁਰੂ ਕਰ ਦਿੱਤਾ ਸੀ। ਤੇ ਯੂਰੀਨ ਪਾਸ ਕਰਨ ਦੀ ਇਸ ਨੀਤੀ ਨੂੰ ਜਿਹੜਾ ਉੱਥੋਂ ਦਾ ਰਾਜਕੁਮਾਰ ਸੀ, ਜਿਹੜਾ ਕਿ ਵੈਸਪੇਸੀਅਨ ਦਾ ਪੁੱਤਰ ਸੀ, ਜਿਹਨੂੰ ਕਿ ਟਾਈਟਸ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਉਸ ਦੇ ਦੁਆਰਾ ਇਸ ਚੀਜ਼ ਨੂੰ ਜਿਹੜਾ ਗਲਤ ਮੰਨਿਆ ਜਾਂਦਾ ਸੀ ਕਿ ਯੂਰੀਨ ਦੇ ਉੱਤੇ ਘੱਟੋ ਘੱਟ ਟੈਕਸ ਨਹੀਂ ਲੱਗਣਾ ਚਾਹੀਦਾ ਤੇ ਇਸੇ ਵਜ੍ਹਾ ਦੇ ਕਾਰਨ ਉਸ ਦੇ ਦੁਆਰਾ ਇਸ ਦਾ ਵਿਰੋਧ ਕੀਤਾ ਗਿਆ ਸੀ। ਮੰਨਿਆ ਜਾਂਦਾ ਕਿ ਉਸ ਤੋਂ ਬਾਅਦ ਉਸ ਨੂੰ ਵੈਸਪੇਸੀਅਨ ਦੇ ਕੋਲ ਲੈ ਕੇ ਜਾਇਆ ਗਿਆ ਸੀ ਤੇ ਉਸ ਤੋਂ ਬਾਅਦ ਵੈਸਪੇਸੀਅਨ ਦੇ ਦੁਆਰਾ ਇੱਕ ਸਿੱਕਾ ਚੁੱਕਿਆ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਕਿਹਾ ਗਿਆ ਸੀ ਉਸ ਸਿੱਕੇ ਨੂੰ ਚੁੱਕਣ ਤੋਂ ਬਾਅਦ ਕਿ ਪੈਕੁਨੀਆ ਨੌਨ ਉਲਿਟ। ਇਸ ਦਾ ਮਤਲਬ ਬਣਦਾ, ਅਗਰ ਆਪਾਂ ਪੰਜਾਬੀ ਦੇਖੀਏ ਜਾਂ ਹੋਰ ਭਾਸ਼ਾ 'ਚ, ਕਿ ਪੈਸੇ ਚੋਂ ਬਦਬੂ ਨਹੀਂ ਆਉਂਦੀ। ਤੇ ਇਸ ਚੀਜ਼ ਨੂੰ ਵੈਸਪੇਸੀਅਨ ਦੇ ਦੁਆਰਾ ਕਹੀ ਗਈ ਸਭ ਤੋਂ ਜ਼ਿਆਦਾ ਫੇਮਸ ਗੱਲ ਮੰਨੀ ਜਾਂਦੀ ਹੈ ਅੱਜ ਦੇ ਸਮੇਂ ਦੇ ਵਿੱਚ ਵੀ। ਤੇ ਜਰਮਨ ਲੋਕਾਂ ਨੂੰ ਇਹ ਚੀਜ਼ ਇੰਨੀ ਜ਼ਿਆਦਾ ਪਸੰਦ ਆਈ ਸੀ ਕਿ ਉਹਨਾਂ ਦੇ ਦੁਆਰਾ ਇੱਕ ਫੈਮਿਲੀ ਵਿੱਚ ਖੇਡੀ ਜਾਣ ਵਾਲੀ ਗੇਮ ਦਾ ਨਾਂ ਹੀ ਇਸ ਚੀਜ਼ ਦੇ ਉੱਤੇ ਰੱਖ ਦਿੱਤਾ ਸੀ, ਯਾਨੀ ਕਿ ਪੈਕੁਨੀਆ ਨੌਨ ਉਲਿਟ। ਯਾਨੀ ਕਿ ਤੁਸੀਂ ਸੋਚੋ ਕਿ ਰੋਮ ਕਾਲ ਦੇ ਵਿੱਚ ਜਿਹੜਾ ਲੋਕਾਂ ਦੇ ਯੂਰੀਨ ਪਾਸ ਕੀਤਾ ਜਾਂਦਾ ਸੀ, ਉਸ ਨੂੰ ਕਲੈਕਟ ਕੀਤਾ ਜਾਂਦਾ ਸੀ ਤੇ ਉਸ ਤੋਂ ਬਾਅਦ ਉਸ ਨੂੰ ਵੇਚਿਆ ਜਾਂਦਾ ਸੀ ਤੇ ਉਸ ਦੇ ਉੱਤੇ ਫਿਰ ਟੈਕਸ ਵੀ ਕਲੈਕਟ ਕੀਤਾ ਜਾਂਦਾ ਸੀ। ਇਸ ਨੂੰ ਮਾਊਥ ਵਾਸ਼ ਦੇ ਤੌਰ, ਕੱਪੜੇ ਧੋਣ ਦੇ ਲਈ, ਇਸ ਤੋਂ ਇਲਾਵਾ ਹੋਰ ਵੀ ਕਈ ਤਰੀਕਿਆਂ ਦੇ ਸਫਾਈ ਏਜੰਟ ਦੇ ਤੌਰ ਦੇ ਉੱਤੇ ਪਿਸ਼ਾਬ ਜਾਂ ਫਿਰ ਯੂਰੀਨ ਹੈ ਜਿਹੜਾ ਉਸ ਨੂੰ ਯੂਜ਼ ਕੀਤਾ ਜਾਂਦਾ ਸੀ।
ਅੱਜ ਅਸੀਂ ਇਹਨਾਂ ਚੀਜ਼ਾਂ ਦੇ ਬਾਰੇ ਵਿੱਚ ਸੋਚ ਵੀ ਨਹੀਂ ਸਕਦੇ ਕਿ ਅਜਿਹਾ ਵੀ ਕੀਤਾ ਜਾ ਸਕਦਾ ਹੈ, ਪਰ ਸੋਚੋ ਕਿ ਉਹ ਲੋਕ ਇਸ ਦਾ ਇਸਤੇਮਾਲ ਕਰਿਆ ਕਰਦੇ ਸੀ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਔਰ ਹਰ ਰੋਜ਼ ਇਸ ਚੀਜ਼ ਦਾ ਇਸਤੇਮਾਲ ਕਰਿਆ ਕਰਦੇ ਸੀ। ਇਤਿਹਾਸ ਦੇ ਵਿੱਚ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਨੇ ਜਿਨ੍ਹਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਂਦਾ ਰਿਹਾ, ਪਰ ਇਹ ਚੀਜ਼ ਹੈ ਜਿਹੜੀ ਇਹ ਬਹੁਤ ਜ਼ਿਆਦਾ ਅਨੋਖੀ ਹੈ ਕਿ ਯੂਰੀਨ ਨੂੰ ਇੱਕ ਦੰਦਾਂ ਸਾਫ਼ ਕਰਨ ਦੇ ਲਈ ਵੀ ਵਰਤਿਆ ਜਾਂਦਾ ਸੀ ਔਰ ਇਤਿਹਾਸ ਦੇ ਵਿੱਚ ਇਹ ਚੀਜ਼ ਦਰਜ ਵੀ ਹੈ ਇਸ ਵਕਤ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।